ਤੂੰ ਅੱਜ ਵੀ ਐਸ ਵੇਲੇ ਵੀ ਸੁਖਬੀਰ ਸਿੰਘਾਂ ਅਕਾਲ ਤਖਤ ਸਾਹਿਬ ਨੂੰ ਦਰਬਾਰ ਸਾਹਿਬ ਨੂੰ ਗੁਰੂ ਰੰਗ ਸਾਹਿਬ ਨੂੰ ਧਾਲ ਬਣਾ ਕੇ ਵਰਤ ਰਿਹਾ ਹੈ ਅੱਜ ਵੀ ਤੂੰ ਇਹ ਬਹੁਤ ਵੱਡਾ ਇੱਕ ਤਰੀਕੇ ਦੇ ਨਾਲ ਪ੍ਰਮਾਤਮਾ ਉਹ ਵੈਰ ਗੁਰੂ ਰੱਬ ਜਿਹੜਾ ਸਭ ਜਾਣੀ ਜਾਣ ਹੈ ਉਹਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਿਹਾ ਹੈ ਉੱਥੇ ਖੜ ਕੇ ਡਰਾਮਾ ਕਰਕੇ ਸਿਰਫ ਤੇ ਸਿਰਫ ਆ ਵੋਟਾਂ ਦੇੜੀਆਂ ਆਉਂਦੀਆਂ ਦੇਖ ਕੇ 24 ਵਾਲੀਆਂ ਉਹਨਾ ਤੂੰ ਡਰਾਮਾ ਖੇਡ ਰਿਹਾ ਆ ਆ ਸਟੰਟ ਤੂੰ ਖੇਡ ਰਿਹਾ ਆ ਵੀ ਕਿਵੇਂ ਨਾ ਕਿਵੇਂ ਲੋਕਾਂ ਦੇ ਦਿਲਾਂ 'ਚ ਵੜਿਆ ਜਾ ਵੀ ਦੇਖੋ ਜੀ ਮੈਂ ਤਾਂ ਮਾਫੀ ਮੰਗ ਲਈ ਜੀ ਬਾਬਾ ਭੂਜਾ ਸਿੰਘ ਜਿਹੜਾ ਆਜ਼ਾਦੀ ਘੁਲਾਟੀਆਂ ਵੀ ਰਿਹਾ ਹੈ नक्सਲਾਈਟ ਵੀ ਰਿਹਾ ਹੈ ਉਹਦਾ ਝੂਠਾ ਪੁਲਿਸ ਮੁਕਾਬਲਾ ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਸ਼ੁਰੂਆਤ ਕਰਨ ਵਾਲਾ ਇਹ ਪ੍ਰਕਾਸ਼ ਸਿੰਘ ਬਾਦਲ ਸੀ ਜਿਨ੍ਹਾਂ ਨੇ ਝੂਠੇ ਮੁਕਾਬਲਿਆਂ ਦੇ ਵਿੱਚ ਕਾਹਨ ਕੀਤਾ ਨਾ ਕੁਛੀ ਕੀਤੀ ਪੰਜਾਬ ਦੀ ਜਵਾਨੀ ਨੂੰ ਕੋਹ ਕੋਕੇ ਮਾਰਿਆ ਉਹਨਾਂ ਨੂੰ ਉੱਚੇ ਅਹੁਦਿਆਂ ਤੇ ਬਿਠਾਇਆ ਇਹ ਉਹੀ ਸੈਣੀ ਹੈ ਇਹਨੇ ਪਤਾ ਨਹੀਂ ਕਿੰਨੇ ਕ ਮੁੰਡੇ ਸਾਡੇ ਖਪਾਤੇ ਕਿੰਨੇ ਕ ਜਵਾਬ ਸਾਡੇ ਖਪਾਤੇ ਹੋਏ ਆ ਕਿੰਨੇ ਕ ਪਰਿਵਾਰਾਂ ਦੇ ਪਰਿਵਾਰ ਨੇ ਤਬਾਹ ਕਰਤੇ ਹੋਣੇ ਆ ਜਿਹੜੇ ਜਿੰਨੇ ਵੀ ਸਾਡੇ ਕਹ ਲਈਏ ਕਾਪਲ ਨੇ ਜਿਨ੍ਹਾਂ ਨੇ ਸਾਡਾ ਘਾਨ ਕੀਤਾ ਮਾਰਿਆ ਕੋ ਕੋ ਕੇ ਨਹੀਂ ਦਰਿੰਦਗੀ ਦੇ ਨਾਲ ਉਹ ਸਾਰੇ ਹੀ ਇਹਨਾਂ ਨੇ ਉੱਚੇ ਆਉਧਿਆਂ ਤੇ ਬਿਠਾਈਏ ਇੱਕ ਕਰਕੇ ਜਿੰਨੇ ਵੀ ਰਾਜਾਂ ਦੇ ਹੱਕ ਹੋਏ ਗਏ ਨੇ ਅਧਿਕਾਰ ਖੋਏ ਗਏ ਨੇ ਹਰ ਉਸ ਫੈਸਲੇ ਦੇ ਉੱਤੇ ਜਿਹੜੀ ਮੋਹਰ ਲਾਉਣ ਵਾਲਾ ਉਹ ਕੌਣ ਸੀ ਉਹ ਬਾਦਲ ਲਾਣਾ ਸੀ ਇਹਨਾਂ ਨੇ ਹਲਫਨਾਮੇ ਦਾਇਰ ਕੀਤੇ ਆ ਪ੍ਰੋਫੈਸਰ ਭੁੱਲਰ ਵਰਗੇ ਜਦੋਂ ਵੀ ਇਹ ਪ੍ਰੋਫੈਸਰ ਭੁੱਲਰ ਵਰਗੇ ਪੰਜਾਬ ਲਿਆਂਦੇਗੇ ਬੜਾ ਖਤਰਨਾਕ ਹੱਤਬਾਦੀ ਆ ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜਾਊਗਾ ਅੱਜੇ ਜਾਣਬੁੱਝ ਕੇ ਮਿੱਥ ਕੇ ਸਿਆਸ਼ਾਸ਼ਾਂ ਕੀਤੀਆਂ ਹੋਣ ਪਿੱਠਾ ਜੁਰੇ ਮਾਰੇ ਹੁਣ ਖੰੰਜਰ ਮਾਰੇ ਹੋਣ ਗਦਾਰੀਆਂ ਕੀਤੀਆਂ ਹੋਣ ਆਪਣੇ ਲੋਕਾਂ ਨਾਲ ਆਪਣੀ ਧਰਤੀ ਨਾਲ ਆਪਣੇ ਪੰਥ ਤੇ ਆਪਣੇ ਕਾਮ ਨਾਲ ਉਹਦੀਆਂ ਮਾਫੀਆਂ ਨਹੀਂ ਸੱਜਣਾ ਉਦੋਂ ਸਜਾਵਾ ਮਿਲਦੀਆਂ ਨਹੀਂ ਤੁਸੀਂ ਸੁਣਿਆ ਜੀ ਸੁਖਵੀਰ ਸਿੰਘ ਬਾਦਲ ਨੂੰ ਜਿਹੜੇ ਅਜੇ ਕਾਲ ਤੱਕ ਸਾਹ ਦੇ ਉੱਤੇ ਮਾਫੀ ਮੰਗ ਰਹੇ ਆ ਸੋ ਸੁਖਵੀਰ ਸਿੰਘ ਮਾਫੀਆਂ ਅਣਜਾਣ ਪੁਣੇ ਚ ਕੀਤੀਆਂ ਗਲਤੀਆਂ ਨਹੀਂ ਹੁੰਦੀਆਂ ਨੇ ਜੇ ਅਣਜਾਣੇ ਦੇ ਵਿੱਚ ਗਲਤੀ ਹੋ ਜੇ ਕੌਮਾਂ ਮਾਫ਼ ਵੀ ਕਰਦੀਆਂ ਆਈਆਂ ਨੇ ਸੰਗਤ ਵੱਡੀ ਹੁੰਦੀ ਆ ਲੋਕ ਵੱਡੇ ਹੁੰਦੇ ਨੇ ਮਾਫ਼ ਕਰਦੇ ਆਏ ਨੇ ਪਰ ਜੇ ਜਾਣਬੁੱਝ ਕੇ ਮਿੱਥ ਕੇ ਸਿਆਸ਼ਾ ਕੀਤੀਆਂ ਹੋਣ ਪਿੱਠਾਂ 'ਚ ਸ਼ੁਰੇ ਮਾਰੇ ਹੋਣ ਖੰੰਜਰ ਮਾਰੇ ਹੋਣ ਗਦਾਰੀਆਂ ਕੀਤੀਆਂ ਹੋਣ ਆਪਣੇ ਲੋਕਾਂ ਨਾਲ ਆਪਣੀ ਧਰਤੀ ਨਾਲ ਆਪਣੇ ਪੰਥ ਤੇ ਆਪਣੇ ਕੌਮ ਨਾਲ ਉਹਦੀਆਂ ਮਾਫ਼ੀਆਂ ਨਹੀਂ ਸੱਜਣਾ ਉਹਦੀਆਂ ਸਜ਼ਾਾਂ ਮਿਲਦੀਆਂ ਨੇ ਬਹੁਤ ਹੀ ਸਜਾ ਤੁਹਾਨੂੰ ਲੋਕਾਂ ਨੇ ਦਿੱਤੀ ਆ ਰਹਿੰਦੀ ਸਜਾ ਜਿਹੜੀ ਤੁਸੀਂ ਅੱਜ ਵੀ ਤੂੰ ਅੱਜ ਵੀ ਐਸ ਵੇਲੇ ਵੀ ਸੁਖਵੀਰ ਸਿਆ ਆਕਾਲ ਤਖਤ ਸਾਹਿਬ ਨੂੰ ਦਰਬਾਰ ਸਾਹਿਬ ਨੂੰ ਗੁਰੂ ਰੰਗ ਸਾਹਿਬ ਨੂੰ ਥਾਲ ਬਣਾ ਕੇ ਵਰਤ ਰਿਹਾ ਤੂੰ ਅੱਜ ਵੀ ਸਹਾਰਾ ਲੈ ਰਿਹਾ ਝੂਠ ਬੋਲ ਕੇ ਉੱਥੇ ਕਿ ਕਿਸੇ ਵੀ ਤਰੀਕੇ ਨਾਲ ਤੇਰੀ ਸਿਆਸੀ ਜਿਹੜੀ ਜ਼ਮੀਨ ਖਤਮ ਹੋ ਚੁੱਕੀ ਏ ਤੁਹਾਡੀ ਖਤਮ ਹੋ ਚੁੱਕੇ ਆ ਪੰਜਾਬ ਦੇ ਵਿੱਚੋਂ ਤੁਸੀਂ ਉਹ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਦੁਬਾਰਾ ਹਾਸਲ ਹੋ ਜੇ ਤੇ ਕਿਸੇ ਤਰੀਕੇ ਦੇ ਨਾਲ ਤੁਸੀਂ ਦੁਬਾਰਾ ਸੱਤਾ ਦੇ ਉੱਤੇ ਕਾਬਜ ਹੋ ਜਾਓ ਅੱਜ ਵੀ ਤੂੰ ਇਹ ਬਹੁਤ ਵੱਡਾ ਤੂੰ ਇੱਕ ਤਰੀਕੇ ਦੇ ਨਾਲ ਪ੍ਰਮਾਤਮਾ ਉਹ ਵੈਗੁਰੂ ਰੱਬ ਜਿਹੜਾ ਸਭ ਜਾਣੀ ਜਾਣ ਹੈ ਉਹਦੀਆਂ ਅੱਖਾਂ 'ਚ ਘੱਟਾ ਪਾਉਣ ਦੀ ਕੋਸ਼ਿਸ਼ ਕਰ ਰਹੇ ਆ ਉੱਥੇ ਖੜ ਕੇ ਡਰਾਮਾ ਕਰਕੇ ਸਿਰਫ ਤੇ ਸਿਰਫ ਤੈਨੂੰ ਕੋਈ ਪਸਤਾਵਾ ਨਹੀਂ ਦਿਲੋਂ ਕੋਈ ਪਸਤਾਵਾ ਨਹੀਂ ਤੈਨੂੰ ਕੋਈ ਪਸਤਾਵਾ ਨਹੀਂ ਜੋ ਤੇਰੇ ਪਿਤਾ ਜੀ ਨੇ ਕੀਤਾ ਆਪਣੇ 40 45 ਸਾਲਾਂ ਦੌਰਾਨ ਜੋ ਤੂੰ ਕੀਤਾ ਜੋ ਤੇਰੇ ਪਰਿਵਾਰ ਨੇ ਕੀਤਾ ਤੈਨੂੰ ਕੋਈ ਪਸਤਾਵਾ ਨਹੀਂ ਸਿਰਫ ਤੇ ਸਿਰਫ ਆ ਬੋਟਾਂ ਨੇੜੇ ਆਉਂਦੀਆਂ ਦੇਖ ਕੇ 24 ਵਾਲਿਆਂ ਹੁਣ ਆ ਤੂੰ ਡਰਾਮਾ ਖੇਡ ਰਿਹਾ ਆ ਆ ਸਟੰਟ ਤੂੰ ਖੇਡ ਰਿਹਾ ਆ ਵੀ ਕਿਵੇਂ ਨਾ ਕਿਵੇਂ ਲੋਕਾਂ ਦੇ ਦਿਲਾਂ 'ਚ ਵੜਿਆ ਜਾਵੇ ਦੇਖੋ ਜੀ ਮੈਂ ਤਾਂ ਮਾਫੀ ਮੰਗ ਲਈ ਜੀ ਹੁਣ ਮੈਂ ਤੇਰੀ ਮਾਫੀਆਂ ਦੀਆਂ ਗੱਲਾਂ ਕਰਨੀਆਂ ਛੋਡੇ ਬਾਦਲ ਪਰਿਵਾਰ ਦੀਆਂ ਬਾਦਲ ਲਾਣੇ ਦੀਆਂ ਆਪਾਂ ਇੱਕ ਇੱਕ ਕਰਕੇ ਇਹਨਾਂ ਦੀਆਂ ਗਲਤੀਆਂ ਜਿਹੜੀਆਂ ਗਲਤੀਆਂ ਨਹੀਂ ਗਦਾਰੀਆਂ ਇੱਕ ਇੱਕ ਕਰਕੇ ਇਹਨਾਂ ਦੀਆਂ ਗਦਾਰੀਆਂ ਤੇ ਸ਼ਾਜਸ਼ਾ ਇਹਨਾਂ ਦੀਆਂ ਗਿਣਾਂਗੇ ਉਹਦਾ ਪਰਦਾ ਫਾਸ਼ ਕਰਾਂਗੇ ਕਿੱਥੋਂ ਸ਼ੁਰੂ ਹੁੰਦੀ ਹੈ ਗਦਾਰੀ ਸਭ ਤੋਂ ਪਹਿਲਾਂ ਪ੍ਰਕਾਸ਼ ਸਿੰਘ ਬਾਦਲ ਮਾਰਚ 1970 ਦੇ ਵਿੱਚ ਮਾਰਚ 1970 ਦੇ ਵਿੱਚ ਮੁੱਖ ਮੰਤਰੀ ਬਣਦੇ ਇੱਕ ਸਾਲਕ ਦੀ ਖਾਤਰ ਮਾਰਚ ਦੇ ਵਿੱਚ ਮੁੱਖ ਮੰਤਰੀ ਬਣਦੇ ਆ ਤੇ 28 ਜੁਲਾਈ 1970 ਨੂੰ 28 ਜੁਲਾਈ 1970 ਨੂੰ ਬਾਬਾ 부ਜਾ ਸਿੰਘ ਜਿਹੜਾ ਆਜ਼ਾਦੀ ਘੁਲਾਟੀਆਂ ਵੀ ਰਿਹਾ ਹੈ नक्सਲਾਈਟ ਵੀ ਰਿਹਾ ਹੈ ਉਹਦਾ ਝੂਠਾ ਪੁਲਿਸ ਮੁਕਾਬਲਾ ਸਭ ਤੋਂ ਪਹਿਲਾਂ ਝੂਠੇ ਪੁਲਿਸ ਮੁਕਾਬਲੇ ਸ਼ੁਰੂਆਤ ਕਰਨ ਵਾਲਾ ਇਹ ਪ੍ਰਕਾਸ਼ ਸਿੰਘ ਬਾਦਲ ਸੀ ਇਹਦੇ ਰਾਜ ਦੇ ਵਿੱਚ ਇਹ ਸ਼ੁਰੂ ਹੁੰਦਾ ਹੈ ਪਹਿਲਾ ਪੁਲਿਸ ਮੁਕਾਬਲਾ ਪੁਲ ਦੇ ਉੱਤੇ ਕੀਤਾ ਜਾਂਦਾ ਬਾਬਾ 부ਜਾ ਸਿੰਘ ਨੂੰ ਫੜ ਕੇ ਗ੍ਰਿਫਤਾਰ ਕਰਕੇ ਪੁਲ ਦੇ ਉੱਤੇ ਲਿਜਾ ਕੇ ਗੋਲੀਆਂ ਮਾਰ ਕੇ ਨੂੰ ਮਾਰ ਦਿੱਤਾ ਜਾਂਦਾ ਇਹ ਸਭ ਤੋਂ ਪਹਿਲਾ ਝੂਠਾ ਪੁਲਿਸ ਮੁਕਾਬਲਾ ਜਿਹੜਾ 1970 ਦੇ ਵਿੱਚ ਜਦੋਂ ਪਹਿਲੀ ਵਾਰੀ ਪ੍ਰਕਾਸ਼ ਸਿੰਘ ਬਾਦਲ ਪੰਜਾਬ ਦਾ ਮੁੱਖ ਮੰਤਰੀ ਬਣਦਾ ਉਦੋਂ ਬਾਅਦ ਅੱਗੇ ਤੁਰਿਆ ਆਉਨੇ ਆ ਬਹੁਤ ਕੁਝ ਹੈ 77 ਦੇ ਵਿੱਚ 78 ਦੇ ਵਿੱਚ ਕਾਣ ਬਾਪਰ ਦਾ ਨਰੰਕਾ ਦੀ ਕਾਣ ਬਾਪਰ ਦਾ ਕਿਵੇਂ ਉਹਨੂੰ ਬਚਾ ਕੇ ਦਿੱਲੀ ਪਚਾਇਆ ਜਾਂਦਾ ਫਿਰ ਕਿਵੇਂ ਉਹਦਾ ਕੇਸ ਪੰਜਾਬ ਚੋਂ ਬਾਹਰ ਤਬਦੀਲ ਕਰਾ ਕੇ ਉਹਨੂੰ ਬਰੀ ਕਰਾਇਆ ਜਾਂਦਾ ਜਦੋਂ 97 ਦੇ ਵਿੱਚ ਬਾਦਲ ਦੀ ਸਰਕਾਰ ਆਉਂਦੀ ਹੈ ਤਾਂ 96 95 ਦੇ ਵਿੱਚ ਬਾਦਲਾ ਅੰਕ ਤੌਰ ਤੇ ਉਹ ਮੋਗੇ 95 ਦੇ ਵਿੱਚ ਵੱਡੀ ਇਹਨਾਂ ਦੀ ਇੱਕ ਰੈਲੀ ਹੁੰਦੀ ਹੈ ਜਿਹਦੇ ਵਿੱਚ ਬਾਦਲ ਸਟੇਜ ਤੋਂ ਇਹ ਗੱਲਾਂ ਬੋਲਦਾ ਹੈ ਕਿ ਸਾਡੀ ਸਰਕਾਰ ਲੈ ਕੇ ਆਓ ਜਿਨ੍ਹਾਂ ਨੇ ਵੀ ਝੂਠੇ ਮੁਕਾਬਲਿਆਂ ਦੇ ਵਿੱਚ ਸਾਡੀ ਜਵਾਨੀ ਕੋਹ ਕੋਹ ਕੇ ਮਾਰੀ ਹੈ ਉਹ ਸਾਰੇ ਫੜ ਫੜ ਕੇ ਜਿੱਲਾ ਸਟਾ ਕੇ ਮੁਕਾਦਮੇ ਦਰਜ ਕਰਾਂਗੇ ਉਹਨਾਂ ਨੂੰ ਫਟਾਇਦੇ ਚ ਖੜਾ ਕਰਾਂਗੇ ਇਹ ਬਾਦਲ ਦਾ ਬਿਆਨ ਹੁੰਦਾ ਹੈ ਕਿ ਉਹ ਬਖਸ਼ੇ ਨਹੀਂ ਜਾਣਗੇ ਜਿਨ੍ਹਾਂ ਨੇ 80 ਤੋਂ ਲੈ ਕੇ 75 ਤੋਂ ਲੈ ਕੇ 95 ਤੱਕ ਝੂਠੇ ਪੁਲਿਸ ਮੁਕਾਬਲੇ ਬਣਾ ਬਣਾ ਮਾਰਿਆ ਉਹ ਬਖਸ਼ੇ ਨਹੀਂ ਜਾਣਗੇ ਤਾਂ ਉਸ ਤੋਂ ਬਾਅਦ 97 ਦੇ ਵਿੱਚ ਬਦਲ ਦੀ ਸਰਕਾਰ ਆਉਂਦੀ ਹੈ ਤਾਂ ਸਭ ਤੋਂ ਪਹਿਲਾਂ ਬੀਬੀ ਖਾਰੜਾ ਸ਼ਹੀਦ ਭਾਈ ਜਸਵੰਤ ਸਿੰਘ ਖਾਰੜਾ ਦੀ ਧਰਮ ਪਤਨੀ ਬੀਬੀ ਖਾਰੜਾ ਬਲਸਾਹ ਕੋਲ ਜਾਂਦੀ ਹੈ ਕਿ ਬਲਸਾਹ ਤੁਸੀਂ ਵਾਦਾ ਕੀਤਾ ਸੀਗਾ ਜਿਹੜੇ ਵੀ ਝੂਠੇ ਮੁਕਾਬਲਿਆਂ ਦੇ ਵਿੱਚ ਜਿਹੜੇ ਬੰਦੇ ਮਾਰੇ ਆ ਨੌਜਵਾਨ ਮਾਰੇ ਆ ਬਲਾਤਕਾਰ ਹੋਇਆ ਕੁੜੀਆਂ ਦੇ ਸਾਡੀਆਂ ਬੀਬੀਆਂ ਦੇ ਇਸ਼ਤਾਂ ਲੁੱਟੀਆਂ ਗਈਆਂ ਨੇ ਜਵਾਬ ਤੱਕ ਮਾਰੇ ਨੇ ਉਹਨਾਂ ਝੂਠੇ ਪੁਲਿਸ ਮੁਕਾਬਲਿਆਂ 'ਚ ਉਹਦਾ ਅਨਸਾਬ ਚਲੋ ਹੁਣ ਆਪਣੀ ਸਰਕਾਰ ਬਣ ਗਈ ਆਪਾਂ ਲਿਆਈਏ ਬੰਦੇ ਸਾਹਮਣੇ ਤਾਂ ਉਸੇ ਬਾਲਸਾਹਬ ਦਾ ਇੱਕ ਬਿਆਨ ਹੁੰਦਾ ਧਿਆਨ ਨਾਲ ਸੁਣੋ ਕਹਿੰਦਾ ਬੀਬਾ ਜੀ ਪਿਛਲੀਆਂ ਗੱਲਾਂ ਭੁੱਲ ਭਲਾ ਕੇ ਹੁਣ ਆਪਾਂ ਅੱਗੇ ਵਧਣ ਦਾ ਵੇਲਾ ਛੱਡ ਦਿਓ ਪਿਛਲੀਆਂ ਗੱਲਾਂ ਇਹ ਸਭ ਤੋਂ ਪਹਿਲਾਂ ਸਤੰਨੇ ਮੇਰੇ ਬੱਚੇ ਬਾਲ ਸਾਹਿਬੀ ਬੀਬੀ ਖਾਲਾ ਨੂੰ ਕਹਿੰਦੇ ਆ ਬੀਬੀ ਖਾਲਾ ਸਜਣੋਂ ਹਲੇ ਜਾਉਂਦੇ ਹੀ ਬੈਠੇ ਐ ਜਾ ਕੇ ਪੁੱਛ ਸਕਦੇ ਆ ਕਿ ਕੀ ਬਾਲ ਸਾਹਿਬ ਨੇ ਉਦੋਂ ਸੁਖਬੀਰ ਸਿੰਘ ਦੇ ਪਿਤਾ ਨੇ ਬੀਬੀ ਖਾਲਾ ਨੂੰ ਜਵਾਬ ਦਿੱਤਾ ਸੀ ਸੋ ਅੱਗੇ ਤੁਰੇ ਆਪਾਂ ਵਾਰੀ ਵਾਰੀ ਕੱਲੀ ਕੱਲੀ ਗੱਲ ਕਰਨੀ ਆ ਅੱਛਾ ਅੱਗੇ ਆ ਜਾਂਦੀ ਆ ਗੱਲ ਉਹਨਾਂ ਨੂੰ ਸਜ਼ਾਵਾ ਦੇਣ ਦੀ ਬਜਾਏ ਉਹਨਾਂ ਨੂੰ ਜੇਲ੍ਹਾਂ 'ਚ ਸਿੱਟਣ ਦੀ ਬਜਾਏ ਜਿਨ੍ਹਾਂ ਨੇ ਝੂਠੇ ਮੁਕਾਬਲੇਾਂ ਦੇ ਵਿੱਚ ਕਾਹਨ ਕੀਤਾ ਨਾ ਕੋਈ ਕੁਸ਼ੀ ਕੀਤੀ ਪੰਜਾਬ ਦੀ ਜਵਾਨੀ ਨੂੰ ਕੋਹ ਕੋਕੇ ਮਾਰਿਆ ਉਹਨਾਂ ਨੂੰ ਉੱਚੇ ਅਹੁਦਿਆਂ ਤੇ ਬਿਠਾਇਆ ਉਹਨਾਂ ਨੂੰ ਮਾਣ ਸਨਮਾਨ ਦਿੱਤੇ ਉਹਨਾਂ ਦੇ ਖਿਲਾਫ ਜਿੰਨੇ ਵੀ ਕੇਸ ਕਿਸੇ ਕੋਰਟ ਕਚਹਿਰੀ 'ਚ ਚੱਲਦੇ ਸੀ ਉਹ ਸਾਰੇ ਕੇਸ ਰਫਾ ਦਫਾ ਕਰਾਏ ਗਏ ਉਹਨਾਂ ਨੇ ਇਨਕੁਆਰੀਆਂ ਕਰਾ ਕੇ ਝੂਠੀਆਂ ਕਹਾਣੀਆਂ ਘੜ ਕੇ ਸਾਰੇ ਇਨਕੁਆਰੀਆਂ ਉਹ ਜਿਹੜੀਆਂ ਬੰਦ ਕਰਾ ਕੇ ਉਹਨਾਂ ਦੀ ਪੜਤਾਲ ਕਰਾ ਕੇ ਉਹਨਾਂ ਨੂੰ ਪਾਕ ਸਾਫ਼ ਬਰੀ ਕਰਕੇ ਫਿਰ ਦੁਬਾਰਾ ਉੱਚੇ ਆਉਧਿਆਂ ਦੇ ਬਿਠਾਇਆ ਗਿਆ ਇਹ ਉਦੋਂ ਬਾਅਦ ਇਹ ਵਰਤਾਰਾ ਸ਼ੁਰੂ ਹੁੰਦਾ ਹੈ ਉਹਦੇ ਧਨ ਰੱਖਦਾ ਹੈ ਇਹ ਗੱਲ ਡੀਜੀਪੀ ਸੈਣੀ ਉਦੋਂ ਬਾਅਦ ਇਹਨਾਂ ਨਾਲ ਜੁੜਦਾ ਆ ਕੇ ਹੁਣ ਉਹ ਇੱਕ ਇੱਕ ਨਵੀਂ ਜਿਹੜੀ ਗੱਲ ਮੈਂ ਤੁਹਾਨੂੰ ਦੱਸਣ ਲੱਗਿਆ ਕਿ ਇੱਕ ਹੁਣ ਬੜਾ ਮਾਮਲਾ ਭਖਿਆ ਹੋਇਆ ਹੈ ਪਰਮਰਾਜ ਉਮਰਾ ਨੰਗਲ ਆਈਜੀ ਜਿਹੜਾ ਬਰਗਾੜੀ ਬਾਵਲ ਗੋਲੀ ਕਾਣ ਦਾ ਦੋਸ਼ੀ ਆ ਦੋ ਸਿੰਘ ਸ਼ਹੀਦ ਹੋਏ ਉੱਥੇ ਜਦੋਂ ਗੋਲੀ ਚੱਲੀ ਉਹਨਾਂ ਤੇ ਤੇ ਇੱਕ ਪੁਲਿਸ ਨੇ ਕਹਾਣੀ ਕਢੀ ਸੀਗੀ ਵੀ ਸਾਡੀ ਜਿਪਸੀ ਦੇ ਉੱਤੇ ਲੋਕਾਂ ਨੇ ਫਾਇਰਿੰਗ ਕਰਤੀ ਇਹ ਉਮਰਾਨੰਗਲ ਨੇ ਕਹਾਣੀ ਕਢੀ ਸੀਗੀ ਉਸ ਪੁਲਿਸ ਅਫਸਰ ਨੇ ਉਸ ਸਮੇਂ ਕਿ ਲੋਕਾਂ ਨੇ ਪੁਲਿਸ ਦੀ ਗੱਡੀ ਦੇ ਉੱਤੇ ਜਿਪਸੀ ਦੇ ਉੱਤੇ ਫਾਇਰਿੰਗ ਕੀਤੀ ਆ ਲੋਕਾਂ ਨੇ ਗੋਲੀ ਚਲਾਈ ਆ ਲੋਕਾਂ ਦੀ ਗੋਲੀ ਨਾਲ ਹੀ ਜਾਂ ਅਣਪਛਾਤੀ ਪੁਲਿਸ ਕਿਹਾ ਗਿਆ ਉਦੋਂ ਇਹੀ ਗ੍ਰਹਿ ਮੰਤਰੀ ਹੁੰਦਾ ਸੀ ਗਵੀਰ ਸਿੰਘ ਬਾਦਲ ਇਹ ਕਹਿੰਦਾ ਜੀ ਉਹ ਪੁਲਿਸ ਅਣਪਛਾਤੀ ਹੈ ਜਿਨੇ ਬੈਵਲ ਦੇ ਵਿੱਚ ਗੋਲੀ ਚਲਾਈ ਹੁਣ ਇਹ ਪਰਮਰਾਜ ਉਮਰਾਨੰਗਲ ਕਾਹਨੇ ਇਹ ਪਰਮਰਾਜ ਉਮਰਾਨੰਗਲ ਉਹ ਬੰਦਾ ਹੈ ਜਿਹੜਾ 1994 ਦੇ ਵਿੱਚ ਐਸਪੀ ਲੱਗਿਆ ਹੁੰਦਾ ਸੀ ਦਾ ਰੋਪੜ ਰੂਪਨਗਰ ਦੇ ਵਿੱਚ ਤੇ ਇਹਨੇ ਇੱਕ ਨੌਜਵਾਨ ਜਿਹੜਾ ਪਾਠੀ ਸਿੰਘ ਸੀਗਾ ਸੁਖਪਾਲ ਸਿੰਘ ਜਾਂ ਜਸਪਾਲ ਸਿੰਘ ਸ਼ੈਦਰਾ ਨਾਮ ਸੀਗਾ ਤਾਂ ਉਹਨੂੰ ਇੱਕ ਅਵਤਾਰ ਸਿੰਘ ਦਾ ਨਾ ਟਾਉਟ ਹੁੰਦਾ ਸੀ ਪੁਲਿਸ ਦਾ ਉਹਦੇ ਰਾਹੀਂ ਬੁਲਾ ਕੇ ਤੇ ਉਹਨੂੰ ਮਾਰ ਕੇ ਖਪਾ ਕੇ ਤੇ ਉਹਦੇ ਬਦਲੇ ਇੱਕ ਭਾਈ ਗਰਨਾਮ ਸਿੰਘ ਬਡਾਲਾ ਹੁੰਦਾ ਸੀਗਾ ਜਿਹੜਾ ਉਸ ਸਮੇਂ ਉਹਦੇ ਤੇ 20 ਲੱਖ ਰੁਪਇਆ ਨਾਮ ਸੀਗਾ ਸਿਰ ਤੇ ਇਹਨਾਂ ਨੇ ਇਹ ਦਰਸਾਤਾ ਸੀਗਾ ਵੀ ਭਾਈ ਗਰਨਾਮ ਸਿੰਘ ਬਡਾਲਾ ਇਸ ਮੁਕਾਬਲੇ 'ਚ ਮਾਰਿਆ ਗਿਆ ਤੇ 20 ਲੱਖ ਦਾ ਨਾਮ ਵੀ ਲੈ ਲਿਆ ਸੀ ਇਸੇ ਪਰਮਰਾਜ ਉਮਰਾਨੰਗਲ ਨੇ ਤੇ ਮਾਰਤਾ ਸੀ ਉਹ ਇੱਕ ਪਾਠੀ ਸਿੰਘ ਵਿਚਾਰਾ ਗੁਰਦਾਸਪੁਰ ਵੱਲ ਦਾ ਉਹਨੂੰ ਚੱਕ ਕੇ ਲਿਆ ਕੇ ਝੂਠਾ ਮੁਕਾਬਲਾ ਬਣਾ ਕੇ ਉਹ ਅੱਜ 94 ਦੀ ਗੱਲ ਹੈ ਤੇ ਅੱਜ ਤੁਸੀਂ ਦੇਖੋ ਵੀ 94 ਤੋਂ ਬਾਅਦ ਅੱਜ 29 ਸਾਲੋਂ ਗੱਲ ਨੂੰ ਹੋ ਗਈ ਆ 29 ਸਾਲ ਬਾਅਦ ਉਸ ਪਰਮਰਾਜ ਉਮਰਾ ਨੰਗਲ ਦੇ ਉੱਤੇ ਮੁਕੱਦਮਾ ਦਰਜ ਹੋਇਆ ਹੁਣ ਉਹ ਝੂਠੇ ਪੁਲਿਸ ਮੁਕਾਬਲੇ ਦਾ ਉਹ ਬੰਡਾਲਾ ਗਰਨਾ ਸਿੰਘ ਬੰਡਾਲਾ ਹਲੇ ਵੀ ਜਿਉਂਦਾ ਬੈਠਾ ਜਿਹਦਾ ਉਹਨੇ ਇੱਕ ਸਪਾਲ ਸਿੰਘ ਨੌ ਦਾ ਬੰਦਾ ਮਾਰ ਕੇ ਧਰ ਰਹੀ ਸੀ ਅਸੀਂ ਭਾਈ ਗਰਨਾ ਸਿੰਘ ਬੰਡਾਲਾ ਮਾਰਤਾ ਉਸ ਤੋਂ ਬਾਅਦ 97 98 ਦੇ ਵਿੱਚ ਆ ਕੇ ਉਹ ਪੇਸ਼ ਹੋਇਆ ਹੁਣੇ ਪਰਮਰਾਜ ਉਮਰਾ ਨੰਗਲ ਉਹੀ ਉਮਰਾ ਨੰਗਲਾ ਜਿਹੜਾ ਬੇਵਲ ਬੋਲੀ ਕਾਂ ਕਰਦਾ ਹੈ ਤੇ ਉਹ ਪੁਲਿਸ ਮੁਕਾਬਲੇ 1994 ਦਾ ਕਰਦਾ ਆ ਰਿਹਾ ਝੂਠੇ ਪੁਲਿਸ ਮੁਕਾਬਲੇ ਖਬਰਾਂ ਕਿੰਨੇ ਕੋਨੇ ਮੁਕਾਬਲੇ ਕੀਤੇ ਹੋਣੇ ਆ ਕਿੰਨੇ ਕੁ ਨੌਜਵਾਨ ਮਾਰੇ ਹੋਣੇ ਆ ਹੁਣ ਇਹ ਗੱਲ ਬਾਦਲਾਂ ਨਾਲ ਕਿਵੇਂ ਜੁੜਦੀ ਆ ਧਿਆਨ ਨਾਲ ਸੁਣ ਲਿਓ 2013 ਦੇ ਵਿੱਚ ਜਦੋਂ ਇੱਕ ਕੇਸ ਫਾਈਲ ਹੁੰਦਾ ਕੇਸ ਤਿਆਰ ਹੁੰਦਾ ਸੁਪਰੀਮ ਹਾਈ ਕੋਰਟ ਦੇ ਵਿੱਚ ਤਾਂ ਪ੍ਰਕਾਸ਼ ਸਿੰਘ ਬਾਦਲ ਉਸ ਸਮੇਂ ਮੁੱਖ ਮੰਤਰੀ ਹੁੰਦੇ ਆ ਉਹ ਡੀਜੀਪੀ ਲਾਉਂਦੇ ਆ ਸੁਮੇਸ਼ ਸਿੰਘ ਸੈਣੀ ਸਮੇਤ ਸੈਨ ਨੂੰ ਡੀਜੀਪੀ ਲਾਉਂਦੇ ਆ ਉਹ ਡੀਜੀਪੀ ਇੱਕ ਸੈੱਟ ਬਣਾਉਂਦਾ ਆਪਣੇ ਬੰਦਿਆਂ ਦੀ ਆਪਣੇ ਚਿਹਤਿਆਂ ਦੀ ਤੇ ਉਹ ਪਰਮਰਾਜ ਉਮਰਾ ਨੰਗਲ ਨੂੰ ਉਸ ਕੇਸ ਦੇ ਵਿੱਚ ਜਿਹੜਾ 94 ਦੇ ਵਿੱਚ ਝੂਠਾ ਪੁਲਿਸ ਮੁਕਾਬਲਾ ਹੋਇਆ ਹੁੰਦਾ ਉਹਨੂੰ ਉਹਦੇ ਵਿੱਚ ਬਰੀ ਕਰ ਦਿੰਦੇ ਆ ਕਲੀਨ ਚਿੱਟ ਦੇ ਦਿੰਦੇ ਆ ਕਿ ਇਹਦੇ ਵਿੱਚ ਪਰਮਰਾਜ ਉਮਰਾ ਨੰਗਲ ਦਾ ਕੋਈ ਦੋਸ਼ ਨਹੀਂ ਹੈ ਕੋਈ ਹੱਥ ਨਹੀਂ ਹੈ ਇਹ ਉਹੀ ਸੈਣੀ ਹੈ ਜਿਹਨੇ ਪਤਾ ਨਹੀਂ ਕਿੰਨੇ ਕ ਮੁੰਡੇ ਸਾਡੇ ਖਪਾਤੇ ਕਿੰਨੇ ਕ ਜਵਾਕ ਸਾਡੇ ਖਪਾਤੇ ਹੋਏ ਆ ਕਿੰਨੇ ਕੁ ਪਰਿਵਾਰਾਂ ਦੇ ਪਰਿਵਾਰ ਨੇ ਤਵਾ ਕਰਦੇ ਹੋਣੇ ਆ ਤੇ ਇਹ ਉਹੀ ਪਰਮਰਾਜ ਉਮਰਾਰੰਗਲ ਜਿਹਨੇ 2015 ਦੇ ਵਿੱਚ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਹੋਈ ਬੇਅਦਬੀ ਦਾ ਇਨਸਾਫ ਲੈਣ ਲਈ ਸੰਗਤ ਬੈਠ ਕੇ ਜਾਬ ਕਰ ਰਹੀ ਸੀ ਤੇ ਉਹਨੇ ਗੋਲੀ ਚਲਾ ਕੇ ਦੋ ਸਿੰਘਾਂ ਨੂੰ ਸ਼ਹੀਦ ਕੀਤਾ ਮਾਰਿਆ ਇਹ ਉਹ ਪਰਮਰਾਜ ਉਮਰਾਰੰਗਲ ਤੇ ਉਹ ਸੈਣੀ ਤੇ ਉਹੀ ਬਾਦਲ ਲਾਣਾ ਜਿਹੜਾ ਉਹਨਾਂ ਨੂੰ ਕਲੀਨ ਚੱਟਾ ਦਿੰਦਾ ਰਿਹਾ ਤੇ ਮੁੜ ਕੇ ਵੱਡੇ ਵੱਡੇ ਅਹੁਦਿਆਂ ਤੇ ਬਿਠਾਉਂਦਾ ਰਿਹਾ ਜਿਹੜੇ ਜਿੰਨੇ ਵੀ ਸਾਡੇ ਕਹ ਲਈਏ ਕਾਤਲ ਨੇ ਜਿਨ੍ਹਾਂ ਨੇ ਸਾਡਾ ਕਹਾਣ ਕੀਤਾ ਮਾਰਿਆ ਕੋ ਕੋ ਕੇ ਨਹੀਂ ਦਰਿੰਦਗੀ ਦੇ ਨਾਲ ਉਹ ਸਾਰੇ ਹੀ ਇਹਨਾਂ ਨੇ ਉੱਚੇ ਆਉਧਿਆਂ ਤੇ ਬਿਠਾਈ ਏ ਇੱਕ ਕਰਕੇ ਇਸ ਤੋਂ ਅੱਗੇ ਆ ਜਾਓ ਹਾਂ 370 ਤੇ 35A ਨੂੰ ਜਦੋਂ ਹਟਾ ਕੇ ਕਸ਼ਮੀਰ ਦੇ ਵਿੱਚ ਉਹਨਾਂ ਲੋਕਾਂ ਦੇ ਹੱਕ ਖੋਲੇ ਜਾਂਦੇ ਰਾ ਸਿੱਧੇ ਰੂਪ ਦੇ ਵਿੱਚ ਰਾਜਾਂ ਦੇ ਉੱਤੇ ਬਹੁਤ ਵੱਡਾ ਇੱਕ ਡਾਕਾ ਸੀ ਉਹਨਾਂ ਦੇ ਹੱਕਾਂ ਦੇ ਉੱਤੇ ਅਧਿਕਾਰਾਂ ਦੇ ਉੱਤੇ ਤਾਂ 370 ਤੇ 35A ਨੂੰ ਹਟਾਉਣ ਦੇ ਵਿੱਚ ਬਾਦਲ ਆਪ ਜਾ ਕੇ ਦਸਖਤ ਕਰਦੇ ਆ ਕਿ ਹਾਂ ਅਸੀਂ ਇਸ ਗੱਲ ਨਾਲ ਸਹਿਮਤ ਆ ਕਿ ਤੁਸੀਂ ਕਿਸੇ ਰਾਜ ਨੂੰ ਤੋੜ ਕੇ ਕੇਂਦਰੀ ਸਾਸਤ ਪ੍ਰਦੇਸ਼ ਬਣਾ ਦਿਓ ਤੇ ਉਹਦੇ ਹੱਕ ਹਕੂਕ ਖੋਲੋ ਲੋਕਾਂ ਨੂੰ ਬੰਦੀ ਬਣਾ ਲਓ ਇਹ ਸਿੱਧੇ ਰੂਪ ਵਿੱਚ ਜਿਵੇਂ ਪੰਜਾਬ ਅਨੰਦਪੁਰ ਸਾਹਿਬ ਦੇ ਮਤੇ ਦੇ ਵਿੱਚ ਆਪਣੀਆਂ ਰਾਜਾਂ ਦੇ ਵੱਧ ਅਧਿਕਾਰਾਂ ਦੀ ਗੱਲ ਕਰਦਾ ਹੈ ਉਹ ਸਾਰੀ ਜਿੰਨੇ ਵੀ ਰਾਜਾਂ ਦੇ ਹੱਕ ਹੋਏ ਗਏ ਨੇ ਅਧਿਕਾਰ ਖੋਏ ਗਏ ਨੇ ਹਰ ਉਸ ਫੈਸਲੇ ਦੇ ਉੱਤੇ ਜਿਹੜੀ ਮੋਹਰ ਲਾਉਣ ਵਾਲਾ ਉਹ ਕੌਣ ਸੀ ਉਹ ਬਾਦਲ ਲਾਣਾ ਸੀ ਜਦੋਂ ਗਦੋਂ ਬਾਦਲ ਮੁੱਖ ਮੰਤਰੀ ਰਿਹਾ ਬੀਜੇਪੀ ਦਾ ਭਾਈਵਾਲ ਰਿਹਾ ਉਸ ਸਮੇਂ ਸਮੇਂ ਇਹ ਦਸਕਤ ਕਰਕੇ ਹੱਕ ਤੇ ਉਹਨਾਂ ਦੇ ਭੁਚਦਾ ਰਿਹਾ ਜਿਹੜਾ ਕਹਿੰਦਾ ਕਿ ਅੱਜ ਜਿਹੜੇ ਕਹਿੰਦੇ ਆ ਕਿ ਅਸੀਂ ਪੰਜਾਬਦਰਦੀ ਆ ਸਾਡੇ ਐਸਵਾਈਐਲ ਸਾਡੇ ਹਿੱਕਾਂ ਤੇ ਬਣੂਗੀ ਅਸੀਂ ਪੰਜਾਬ ਦਾ ਇੱਕ ਬੂੰਦ ਪਾਣੀ ਨਹੀਂ ਜਾਣ ਦੇਵਾਂਗੇ ਅਸੀਂ ਪੰਜਾਬ ਦੇ ਹੱਕਾਂ ਲਈ ਲੜਾਂਗੇ ਅੱਗੇ ਆ ਜਾਓ ਇਹਨਾਂ ਦੇ ਰਾਜ 'ਚ ਕਿੰਨੇ ਮੁੰਡਿਆ ਕਿੰਨੇ ਨੌਜਵਾਨਾਂ ਦਾ ਯੂਏਪੀਏ ਲੱਗਿਆ ਇਹ ਸਾਰਿਆਂ ਨੂੰ ਪਤਾ ਹੈ ਅੱਗੇ ਆ ਜਾਓ ਕਿ ਇਹ ਤਾਂ ਜੱਗ ਜਾਰ ਗੱਲਾਂ ਨੇ ਅੱਜ ਹੁਣ ਵਿਚਾਰੇ ਆਪਾਂ ਦੇਖ ਹੀ ਰਹੇ ਹਾਂ ਵੀ ਕਾਲ ਤੱਕ ਸਾਹ ਤੋਂ ਮਾਫੀਆਂ ਕਿਹਨੇ ਮੰਗਾਈਆਂ ਕਿਵੇਂ ਚੰਡੀਗੜ੍ਹ ਬਾਦਲ ਬਲਾ ਕੇ ਕਾਲ ਤੱਕ ਸਾਦੇ ਜ਼ਿਹਦਾਦਾਰ ਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨਾਂ ਨੂੰ ਕਿਵੇਂ ਹੁਕਮਨਾਮੇ ਜਾਰੀ ਕਰਾ ਦਿੰਦੇ ਸੀ ਕਿਸੇ ਦੇ ਖਿਲਾਫ ਕਿਸੇ ਦੇ ਹੱਕ 'ਚ ਕਿ ਮੈਂ ਮਾਫੀਆਂ ਦਵਾ ਦਿੰਦੇ ਸੀ ਇਹ ਸਾਰੀਆਂ ਲੁਕੀਆਂ ਛिपੀਆਂ ਗੱਲਾਂ ਨਹੀਂ ਐ ਇਹ ਤਾਂ ਸਾਰੇ ਆਪਾਂ ਚੰਗੀ ਤਰ੍ਹਾਂ ਜਾਣਦੇ ਆ ਪਰ ਆਪਾਂ ਨੂੰ ਬਿਮਾਰੀ ਐ ਭੁੱਲਣ ਦੀ ਭੁੱਲ ਕੋ ਛਿਤੀ ਜਾਂਦੀ ਐ ਅੱਜ ਫੇਰ ਆਪਾਂ ਕਹਿੰਦੇ ਆ ਕਿ ਬਾਦਲ ਚੰਗੇਸ਼ ਕਰਕੇ ਮੈਨੂੰ ਬਾਰ-ਬਾਰ ਲੋਕਾਂ ਦੇ ਰੂਬਰੂ ਹੋਣਾ ਪੈਂਦਾ ਦੱਸਣ ਦੇ ਲਈ ਕਿ ਭੁੱਲੋ ਨਾ ਇਹਨਾਂ ਦੀਆਂ ਗਦਾਰੀਆਂ ਤਾਂ ਕਿਸੇ ਜਹਾਨ ਵੀ ਮaaf ਕਰਨ ਵਾਲੀਆਂ ਨਹੀਂ ਦੋ ਜਹਾਨੀ ਮaaf ਕਰਨ ਵਾਲੀਆਂ ਗਦਾਰੀਆਂ ਨਹੀਂ ਇਹਨਾਂ ਨੇ ਮਾਫੀ ਨਹੀਂ ਕੀਤੀ ਐ ਇਸ ਨੇ ਮਾਫੀ ਨਹੀਂ ਦਿੱਤੀ ਜਾ ਸਕਦੀ ਜਿਹੜੀਆਂ ਗਦਾਰੀਆਂ ਇਹਨਾਂ ਨੇ ਕੌਮ ਦੇ ਨਾਲ ਤੇ ਲੋਕਾਂ ਦੇ ਨਾਲ ਕੀਤੀਆਂ ਅੱਗੇ ਆਜੋ ਜੀ ਆਪਾਂ ਹੁਣ ਇਹ ਕਹਿੰਦੇ ਬੰਦੀ ਸਿੰਘ ਛੱਡੋ ਹੁਣ ਇਹ ਉਹੀ ਨੇ ਜਿਹੜੇ ਕਹਿੰਦੇ ਸੀਗੇ ਜੇ ਪ੍ਰੋਫੈਸਰ ਦਿਵਿੰਦਰ ਪਾਲ ਭੁੱਲਰ ਇਹਨਾਂ ਨੇ ਹਲਫਨਾਮੇ ਦਿੱਤੇ ਆ ਚਿੱਠੀਆਂ ਲਿਖੀਆਂ ਨੇ ਕੇਂਦਰ ਨੂੰ ਇਹ ਪਈਆਂ ਨੇ ਰਿਕਾਰਡ 'ਚ ਇਹ ਝੂਠ ਨਹੀਂ ਗੱਲ ਕੋਈ ਇੱਧਰ ਉੱਧਰਲੀ ਗੱਲ ਨਹੀਂ ਵੀ ਹਵਾ 'ਚ ਗੱਲ ਕਰੀ ਜਾਂਦੇ ਆ ਇਹਨਾਂ ਨੇ ਹਲਫਨਾਮੇ ਦਾਇਰ ਕੀਤੇ ਆ ਪ੍ਰੋਫੈਸਰ ਭੁੱਲਰ ਵਰਗੇ ਜਦੋਂ ਵੀ ਇਹ ਪ੍ਰੋਫੈਸਰ ਭੁੱਲਰ ਵਰਗੇ ਪੰਜਾਬ ਲਿਆਂਦੇਗੇ ਬੜਾ ਖਤਰਨਾਕ ਹੱਤਪਾਦੀ ਆ ਇਹਦੇ ਨਾਲ ਪੰਜਾਬ ਦਾ ਮਾਹੌਲ ਖਰਾਬ ਹੋ ਜੂ ਜਿਹੜੇ ਅੱਜ ਰੌਲਾ ਪਾ ਰਹੇ ਆ ਢੰਡੋਰਾ ਪਿੱਟ ਰਹੇ ਆ ਕਿ ਬੰਦੀ ਸਿੰਘ ਰਿਹਾ ਕਰੋ ਬੰਦੀ ਸਿੰਘ ਰਿਹਾ ਕਰੋ ਇਹ ਕਹਿੰਦੇ ਆ ਕਾਤਲ ਆ ਇਹਨਾਂ ਨੇ ਕਾਤਲ ਤਾਂ ਕਿਹਨਾਂ ਰੁਕਾਂ ਅੱਜ ਇਹਨਾਂ ਨੂੰ ਬੰਦੀ ਸਿੰਘ ਚਿੱਤੇ ਆ ਗਏ ਜੋ ਕੀਤੀਆਂ ਨੇ ਇਹਨਾਂ ਨਾਲ ਆ ਕਹਿੰਦਾ ਸੀ ਨਾ ਕਿ ਬੇਲੜ ਨੇ ਜੀ ਧਰਨਿਆਂ ਤੇ ਬਹਿ ਜਾਂਦੇ ਆ ਕਿ ਜਿਨ੍ਹਾਂ ਨੂੰ ਕੋਈ ਘਰੇ ਕੰਮ ਨਹੀਂ ਆਇਸਕ ਵੀਰ ਕਹਿੰਦਾ ਹੁੰਦਾ ਸੀ ਇਹ ਜਿੰਨਾਂ ਨੂੰ ਘਰੇ ਕੰਮ ਨਹੀਂ ਇਹ ਵੇਲੜ ਲੋਕ ਨੇ ਇਹ ਧਰਨਿਆਂ ਤੇ ਆ ਜਾਂਦੇ ਆ। ਇਹਹੀ ਉਹ ਜੁੰਡਲੀ ਐ। ਆ ਤਿੰਨੇ ਸਹੁਰਾ ਵੀ, ਘਰ ਵਾਲੀ ਵੀ, ਪੁੱਤ ਵੀ ਸਾਰੇ ਬੋਲੀ ਜਾਂਦੇ ਆ ਨਾ। ਤਿੰਨੇ ਬੈਠੇ ਆ ਪਰਿਵਾਰ ਦੇ ਮੈਂਬਰ ਇਹ ਉਹੀ ਕਾਲੇ ਕਾਨੂੰਨ ਜਿਹੜੇ 7 750 ਬੰਦਾ ਮਰਵਾ ਕੇ ਸਾਲ ਭਰ 12 13 ਮਹੀਨੇ ਬਹਿ ਕੇ ਪੰਜਾਬ ਹਰਿਆਣਾ ਦੇ ਬਾਕੀ ਸੂਬੇ ਰਲ ਕੇ ਨਾਲ ਜਿਹੜੇ ਕਾਲੇ ਕਾਨੂੰਨ ਰੱਦ ਕਰਾ ਕੇ ਉਹਨਾਂ ਦੇ ਹੱਕ 'ਚ ਬੋਲੇ ਸੀ ਇਹ। ਯਾਦ ਆਖ ਬੁਲਪਲਾਗੇ। ਜਦ ਕਿੰਨੀਆਂ ਕੁ ਸਾਨੂੰ ਗੱਲਾਂ ਯਾਰ ਗਿਣਾ ਦੀ ਇਹਨਾਂ ਦੀਆਂ ਕਿਵੇਂ ਇਹਨਾਂ ਨੇ ਟਾਬਿਆਂ ਤੇ ਕਬਜ਼ੇ ਕੀਤੇ ਕਿਵੇਂ ਹੋਟਲਾਂ ਤੇ ਕਬਜ਼ੇ ਕੀਤੇ ਕਿਵੇਂ ਇਹਨਾਂ ਨੇ ਟਰਾਂਸਪੋਰਟਾਂ ਦੇ ਕਬਜ਼ੇ ਕੀਤੇ ਬੱਸਾਂ ਜਿਹੜੀਆਂ ਇਹਨਾਂ ਨੇ ਪਰਮਟ ਖੋਹੇ ਲੋਕਾਂ ਤੋਂ ਗਰੀਬਾਂ ਤੋਂ ਇੱਕ ਬੱਸ ਅੱਗੇ ਪਾਲੀ ਇੱਕ ਮੁਰੇ ਪਾਲੀ ਇੱਕ ਮਗਰ ਪਾਲੀ ਉਹ ਖਾਲੀ ਖੜਕਦੀ ਗਈ ਆਕੇ ਇਹਨਾਂ ਨੂੰ ਵੇਚ ਗਿਆ ਐ ਬੱਸਾਂ ਨਾਲ ਬਹੁਤ ਨਾਲ ਹੋਇਆ ਇੱਥੇ ਸੁਰਮਖਬਾ ਚੱਲਦੀ ਹੁੰਦੀ ਸਾਡੇ ਇੱਥੇ ਬਹਿੰਡੋਂ ਲੁਧਿਆਣਾ ਇਕੱਲੀ ਬੱਸ ਵਾਲਾ ਬੰਦਾ ਅੜ ਗਿਆ ਸੀ ਉਹਨਾਂ ਦੇ ਅੱਗੇ ਇਹਨਾਂ ਨੇ ਐ ਖੋਹੀ ਬੱਸ ਉਹ ਇੱਕ ਉਹਦੇ ਮੁਰੇ ਪਾਤਾ ਟਾਈਮ ਇੱਕ ਉਹਦੇ ਮਗਰ ਪਾਤਾ 5 ਮਿੰਟ ਮੋੜੇ ਤੇ 5 ਮਿੰਟ ਮਗਰ ਉਹਨੂੰ ਸਵਾਰੀ ਨਾ ਮਿਲੀ ਉਹ ਵਿਚਾਰੇ ਕੋਲ ਤੇਰੇ ਵੀ ਨਾ ਪੂਰਾ ਹੋਇਆ ਆ ਕੇ ਬਸ ਵੇਚ ਗਿਆ ਐ ਖੋ ਗਿਆ ਨਾ ਨਹੀਂ ਲੋਕਾਂ ਨੂੰ ਕਿਵੇਂ ਜਲੀਲ ਕੀਤਾ ਕਿਵੇਂ ਝੂਠੇ ਮੁਕੱਦਮੇ ਲੋਕਾਂ ਦੇ ਦਰਜ ਕਰਾਏ ਇਹਨੇ ਕਿੰਨੀਆਂ ਧਾਰਨਾ ਨੇ ਹਰ ਹਲਕੇ ਦੀਆਂ ਇਹਨਾਂ ਲੀਡਰਾਂ ਦੁਆਰਾ ਕਿਵੇਂ ਕਿਸੇ ਨੂੰ ਸਰੋਪਾ ਦੇ ਵੀ ਆ ਜਾ ਜਾਂ ਸਰੋਪਾ ਲੈ ਲਾ ਤੇ ਨਹੀਂ ਪਰਚਾ ਤਿਆਰ ਪਿਆ ਕਿਵੇਂ ਲੋਕਾਂ ਦਾ ਰਾਤਾਂ ਹਵਾ ਲਾਤਾਂ 'ਚ ਕਟਾਈਆਂ ਕਹਿ ਕੇ ਥਾਣੇਦਾਰਾਂ ਨੂੰ ਕਿਵੇਂ ਉਹ ਜਲੀਲ ਕਰਾਇਆ ਤੁਹਾਡੇ ਯਾਦ ਹੋਣਾ ਇੱਥੇ ਇੱਕ ਅਕ ਮਲੂਕੇ ਦਾ ਪਰਮਾਸ਼ਾ ਹੁੰਦਾ ਸੀਗਾ ਇੱਥੇ ਛੱਡਿਆ ਹੋਇਆ ਮਹਾਰਾਜ ਦਾ ਇੱਕ ਧਰਮ ਸਿੰਘ ਖਾਲਸਾ ਸਾਡੇ ਇੱਥੇ ਮਹਾਰਾਜ ਭਾਈ ਰੁਪੇ ਦਾ ਕਾਂਗਰਸੀ ਬੰਦਾ ਸੀ ਉਹ ਉਹਨੂੰ ਫੂਲ ਠਾਣੇ ਦੇ ਵਿੱਚ ਅਲਫਨੰਗਾ ਕਰਕੇ ਸਿਰਫ ਇਸ ਕਰਕੇ ਕਿ ਉਹ ਵਿਰੋਧੀ ਧਰਦਾ ਬੰਦਾ ਸੀ ਅਲਫਨੰਗਾ ਕਰਕੇ ਉਹਦੀ ਵੀਡੀਓ ਬਣਾਈ ਸੀ ਤੇ ਉਹ ਤੋਂ ਉਹ ਸ਼ਬਦ ਕਹਾਏ ਸੀ ਜਿਹੜੇ ਮੈਂ ਤੁਹਾਨੂੰ ਬੋਲ ਕੇ ਦੱਸ ਸਕਦਾ ਉੱਡਾ ਹੋਇਆ ਐ ਹੋਇਆ ਉਹ ਪਤਾ ਨਹੀਂ ਕੀ ਕੁਝ ਬਲਾ ਉਹ ਵੀਡੀਓ ਹਲੇ ਵੀ ਪਈ ਹੋਣੀ ਐ ਇਹ ਕੁਝ ਕਰਦੇ ਰਹੇ ਨੇ ਠਾਣਿਆਂ ਦੇ ਅੰਦਰ ਇਹ ਸੀਆਰ ਸਟਾਫਾਂ ਦੇ ਵਿੱਚ ਹਵਾਲਾਤਾਂ ਦੇ ਵਿੱਚ ਕਿੰਨੇ ਗੁਨਾਹ ਨੇ ਇਹਨਾਂ ਦੇ ਕਿੰਨੇ ਕਿੰਨਾਂ ਦੇ ਦੋਸ਼ ਨੇ ਜਿਹੜੇ ਮੈਨੂੰ ਲੱਗਦਾ ਕਿ ਜੇ ਮੈਂ ਗਿਣਾਉਣ ਬੈਠਾ ਨਾ ਤਾਂ ਆਪਾਂ ਨੂੰ ਸਾਰੀ ਰਾਤ ਲੰਘ ਜਾਣੀ ਐ ਸ ਇੱਕ ਗਨਾਹ ਨਹੀਂ ਜਿਹੜਾ ਇਹ ਮਾਫੀ ਜਿਹੜੀਆਂ ਮਾਫੀਆਂ ਮੰਗਦੇ ਫਿਰਦੇ ਐ ਇਹਦਾ ਕਹਿੰਦਾ ਦੁਬਾਰੇ ਸਮਾਂ ਦਿਓ ਆਉਂਦੇ ਸਾਨੂੰ ਅਸੀਂ ਦੁਬਾਰਾ ਫੇਰ ਰੰਗ ਦਿਖਾਵਾਂਗੇ ਤੁਹਾਨੂੰ ਹੱਥ ਖਾਵਾਂਗੇ ਇਹ ਖੂਨ ਚ ਹੁੰਦੀਆਂ ਨੇ ਜੋ ਬਾਦਲ ਨੇ ਕੀਤਾ ਉਹ ਇਹਨਾਂ ਦਾ ਲਾਣਾ ਕਰੂਗਾ ਹੀ ਕਰੂਗਾ ਭੁੱਲ ਜਾ ਹਾਂ ਮੈਨੂੰ ਗਾਲਾਂ ਕੱਢਣ ਨਾਲ ਕੋਈ ਫਰਕ ਨਹੀਂ ਪੈਂਦਾ ਜਾਂ ਮੇਰੀਆਂ ਗੱਲਾਂ ਦਾ ਜਵਾਬ ਦੇ ਦਿਓ ਗਲਤ ਕਿੱਥੇ ਆ ਤਰਕ ਨਾਲ ਦਲੀਲ ਨਾਲ ਦੱਸਿਓ ਵੀ ਕਿੱਥੇ ਕਿੱਥੇ 70 ਤੋਂ ਲੈ ਕੇ ਜਦੋਂ ਪਹਿਲੀ ਵਾਰੀ ਮੁੱਖ ਮੰਤਰੀ ਬਣਦਾ ਬਾਦਲ ਉਸ ਤੋਂ ਬਾਅਦ ਉਸ ਦਿਨ ਤੋਂ ਲੈ ਕੇ ਤੇ 2017 ਤੱਕ ਕੀ ਕੀ ਕੀਤਾ ਬਾਦਲਾ ਨੇ ਕੱਲਾ ਕੱਲਾ ਨੰਗਾ ਕਰਾਂਗੇ ਦੱਸੋ ਕਿੱਥੇ ਕਿੱਥੇ ਪੜਦਾ ਪਾਉਂਗੇ